ਤੁਸੀਂ ਕਹਿ ਰਹੇ ਹੋ ਕਿ ਬੱਚੇ ਬਾਰ੍ਹਵੀਂ ਕਰਕੇ ਇੱਥੇ ਮਿਰਚਾਂ ਤੋੜਨ ਆਏ?
ਉਹ ਮਿਰਚਾਂ ਤੋੜਦਾ ਮੇਰੀ ਗੁੜੀਆ, ਸ਼ਾਹਕੋਟੋਂ ਆਇਆ ਮਿਰਚਾਂ ਤੋੜਨ ਵਾਸਤੇ। ਜਦੋਂ ਇਲੈਕਸ਼ਨ ਦਾ ਟਾਈਮ ਆਉਣਾ, ਉਦੋਂ ਸਰਕਾਰ ਜਾਂ ਲੀਡਰ ਜਾਂ ਕੋਈ ਆਉਣਾ, ਤੁਸੀਂ ਇਹਨੂੰ ਵੋਟ ਪਾਈਓ, ਉਹਨੂੰ ਵੋਟ ਪਾਈਓ। ਜਦੋਂ ਸਾਨੂੰ ਕੋਈ ਲੋੜ ਪਾਉਣਾ, ਉਦੋਂ ਅਸੀਂ ਕਹਿਣਾ ਚਲੋ ਮਹਾਰਾਜਾ ਮੇਰਾ ਸਪੋਰਟ ਬਣੋ, ਕੋਈ ਚਾਹੇ ਸਕੂਲ ਤੋਂ ਕੋਈ ਕਾਲਰਸ਼ਿਪ ਦਿਲਾਓ, ਕੋਈ ਗੱਲ ਕਰੋ, ਉਦੋਂ ਕੋਈ ਨਹੀਂ।
ਉਮੀਦ ਹੈਗੀ ਹੈ ਕਿ ਤੁਹਾਡੇ ਬੱਚਿਆਂ ਨੂੰ ਵਧੀਆ ਰੁਜ਼ਗਾਰ ਮਿਲ ਜੂਗਾ, ਇੰਨੇ ਵਧੀਆ ਨੰਬਰ ਲੈ ਰਹੇ ਆ?
ਕੋਈ ਉਮੀਦ ਨਹੀਂ, ਕੋਈ ਉਮੀਦ ਨਾ। ਆਹੀ ਖੱਤੀ 'ਚ ਰੋਲਣਾ ਸਾਡਾ ਨਿਆਣਾ। ਉਹ ਤਗੜੇ ਜਿਹੜੇ ਬੰਦਾ ਤਗੜਾ ਹੈ ਜੇ, ਤਗੜੇ ਦੇ ਬੱਚੇ ਤਗੜੇ ਕਾਲਜ ਪੜ੍ਹਨਾ, ਤਗੜੇ ਦਾ ਬੱਚਾ ਵਿਦੇਸ਼ ਜਾਣਾ, ਤਗੜੇ ਦੇ ਬੱਚੇ ਤਗੜੇ ਤਗੜੇ ਥਾਂ ਜਾਣਾ। ਸਪੋਰਟ ਨਾਲ ਵੀ ਉਹਦੀ ਕੰਮ ਹੋ ਜਾਣਾ, ਬੰਦਾ ਬੈਠੇ ਰਹਿਣਾ, ਲੀਡਰ ਫੋਨ ਕਰਨਾ, ਉਹਦੀ ਕੰਮ ਹੋ ਜਾਣਾ। ਸਾਡਾ ਗਰੀਬਾਂ ਤੋਂ ਕੋਈ ਸਪੋਰਟ ਨਹੀਂ।
ਸਰਕਾਰ ਤਾਂ ਕਹਿੰਦੀ ਵਜ਼ੀਫਾ ਦਿੰਦੇ ਅਸੀਂ, ਵਜ਼ੀਫਾ ਨਹੀਂ।
ਕੋਈ ਮਜੀਫਾ ਨਹੀਂ। ਇਹ ਤਾਂ ਸਕੋ ਸਰਕਾਰ ਵੀ ਅੱਧੇ ਗੱਲਾਂ ਮਾਰਦਾ ਕਿ ਮਜੀਫਾ ਦਿੰਦਾ, ਕਿਹੜੇ ਮਜੀਫਾ ਦਿੰਦਾ? ਸਾਡਾ ਗਰੀਬਾਂ ਨੂੰ ਕੋਈ ਪੁੱਛਣ ਜੱਚਣ ਵਾਲੇ ਨਹੀਂ, ਤੁਸੀਂ ਮੜੇ ਹੈਗੇ ਕਿ ਖਪੇ ਹੈਗੇ। ਆ ਆਪਣਾ ਭਗਵਾਨ ਮਾਨਦੇ ਹੈਗੇ। ਵਾਅਦਾ ਤਾਂ ਬੜੀ ਵੱਡੇ ਵੱਡੇ ਕੀਤਾ, ਹੁਣ ਇੱਕ ਬਿਜਲੀ ਜ਼ੀਰੋ ਕੀਤਾ, ਬਾਕੀ ਕੀ ਕੀਤਾ? ਇੱਕ ਬਿਜਲੀ ਜ਼ੀਰੋ ਕਰਕੇ ਰੋਟੀ ਨਹੀਂ ਪੂਰਾ ਹੁੰਦਾ। ਆ ਇੱਕ ਤਰੀਕ ਦਾ ਇਲੈਕਸ਼ਨ ਹੈਗੇ, ਜਦੋਂ ਭੈਣ ਭਰਾ ਕਰਨ ਨਾ, ਭੈਣ ਭਰਾ ਜੀ ਸਾਡੇ ਗੱਲਬਾਤ ਸੁਣੀਓ, ਸਾਡੇ ਚਰਨ 'ਚ ਵਿੱਚੋਂ ਸੇਵਾ ਕਰਾਂਗੇ, ਉਦੋਂ ਜਵਾਬ ਦੇਵਾਂਗੇ।
ਹਫ਼ਤਾ ਰਹਿ ਗਿਆ।
ਜਦੋਂ ਤੁਸੀਂ ਕਿਹਾ ਤਾਂ ਕੇਜਰੀਵਾਲ ਕਾਲਜ ਫ੍ਰੀ ਕਰਨਾ, ਉਹ ਦਿਨ ਕਿੱਥੇ, ਉਹ ਦਿਨ ਕਿੱਥੇ? ਮੋਦੀ ਆਪਦੀ ਨਾੜਾ ਲਾ ਕੇ ਰੱਖਿਆ ਕਿ ਅਸੀਂ ਗਰੀਬਾਂ ਨੂੰ ਇਹ ਕਰਾਂਗੇ, ਉਹ ਕਰਾਂਗੇ। ਜਦੋਂ ਸਰਕਾਰ ਬਣ ਜਾਂਦਾ, ਕਦੇ ਲੋਕਡਾਊਨ ਲਾ ਦੇਣਾ, ਕਦੇ ਨੋਟਬੰਦੀ ਕਰ ਦੇਣਾ। ਮੋਦੀ ਦਾ ਆਪ ਵਿਰੋਧੀ ਹੈਗੇ, ਆਮ ਪਾਰਟੀ ਦਾ ਇਹ ਹੋ ਗਏ। ਹੁਣ ਦੇਖੋ ਦੂਜੇ ਪਾਰਟੀ ਕੀ ਕਰਦਾ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ। ਇਸ ਵਕਤ ਸਾਰੇ ਲੀਡਰ ਜਿਹੜੇ ਲੋਕਾਂ ਤੱਕ ਪਹੁੰਚ ਕਰ ਰਹੇ ਨੇ, ਚੋਣਾਂ ਦਾ ਮਾਹੌਲ ਬਣਿਆ ਹੋਇਆ। ਤਾਂ ਆਪਾਂ ਅੱਜ ਜਾ ਰਹੇ ਸੀਗੇ, ਕਿਸਾਨ ਵਿਰੋਧ ਕਰ ਰਹੇ ਨੇ ਪ- ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਲੰਧਰ ਜਿਹੜੀ ਰੈਲੀ ਹੋ ਰਹੀ ਹੈ, ਤਾਂ ਉਸੇ ਵਿਰੋਧ ਦੇ ਇੱਕ ਪਾਸੇ, ਸੜਕ ਦੇ ਇੱਕ ਪਾਸੇ ਜਿਹੜੇ ਮਜ਼ਦੂਰ ਮਿਰਚਾਂ ਤੋੜਨ ਦਾ ਕੰਮ ਕਰ ਰਹੇ ਨੇ, ਔਰਤਾਂ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਿਹੜਾ ਪਿੰਡ ਆ ਤੁਹਾਡਾ, ਕਿੱਥੋਂ ਆਏ?
ਸਾਡਾ ਪਿੰਡ ਤਾਂ ਸ਼ਾਹਕੋਟ ਭਰਾਵਾ।
ਅੱਛਾ, ਸ਼ਾਹਕੋਟ ਤੋਂ ਆਏ ਹੋ। ਤੇ ਇਹ ਪਿੰਡ ਕਿਹੜਾ ਜਿੱਥੇ ਤੁਸੀਂ ਕੰਮ ਕਰ ਰਹੇ?
ਹਾਂਜੀ, ਇਹ ਪਿੰਡ ਨੰਗਲ ਜੀਵਨ।
ਅੱਛਾ ਅੱਛਾ, ਇਹ ਤੁਸੀਂ ਫਿਰ ਮਿਰਚਾਂ ਤੋੜਨ ਦਾ ਕੰਮ ਕਰਦੇ?
ਹਾਂਜੀ ਹਾਂਜੀ।
ਅੱਛਾ, ਕਿੰਨੀ ਕੁ ਦਿਹਾੜੀ ਮਿਲ ਜਾਂਦੀ ਤੁਹਾਨੂੰ?
ਦਿਹਾੜੀ ਦੋ ਢਾਈ ਸੌ ਰੁਪਏ ਕਿੰਨੇ ਮਿਲਦੇ।
ਅੱਛਾ, ਤੇ ਦਿਹਾੜੀ ਦਾ ਹਿਸਾਬ ਕੀ ਆ ਵੀ ਕਿੰਨੀਆਂ ਮਿਰਚਾਂ ਤੋੜਦੇ ਹੋ ਜਾਂ ਸਾਰਾ ਦਿਨ ਕੰਮ ਕਰਨਾ ਪੈਂਦਾ?
ਹਾਂਜੀ, ਸਾਰੇ ਦਿਨ ਕੰਮ ਕਰਨਾ ਪੈਂਦਾ, ਫਿਰ ਸ਼ਾਮਾਂ ਦਾ ਟਾਈਮ ਢਾਈ ਸੌ ਰੁਪਏ ਦਿਹਾੜੀ ਮਿਲਦੇ।
ਅੱਛਾ ਅੱਛਾ, ਸਾਰਾ ਦਿਨ ਤੋਂ ਭਾਵ ਅੱਠ ਘੰਟੇ, ਬਾਰਾਂ ਘੰਟੇ, ਕਿੰਨੇ ਤੋਂ ਕਿੰਨੇ ਕੰਮ ਕਰਦੇ?
ਹਾਂਜੀ, ਬਾਰਾਂ ਘੰਟੇ ਨੌ ਵਜੇ ਆਈਦਾ, ਸ਼ਾਮ ਨੂੰ ਸਾਢੇ ਛੇ ਵਜੇ ਛੁੱਟੀ ਸ਼ਾਮ ਨੂੰ।
ਹਾਂ। ਅੱਛਾ, ਠੀਕ ਹੈ।
ਹਾਂਜੀ
ਤੇ ਚੋਣਾਂ ਚੱਲ ਰਹੀਆਂ ਨੇ, ਤੁਹਾਡੇ ਧਿਆਨ 'ਚ ਹੀ ਹੋਊਗਾ, ਇਸ ਟਾਈਮ ਵੋਟਾਂ ਦਾ ਟਾਈਮ ਆ।
ਹਾਂਜੀ। ਜਿਹੜੇ ਸਰਕਾਰ ਸਾਡਾ ਵਧੀਆ ਕੰਮ ਕਰੂਗੀ, ਉਹਨੂੰ ਵੋਟ ਪਾਵਾਂਗੇ।
ਅੱਛਾ ਅੱਛਾ
ਜਿਹੜੇ ਮਾੜੇ ਕੰਮ ਕਰਨਾ, ਮਾੜੇ ਤੇ ਮਾੜੇ ਨਤੀਜਾ ਨਿਕਲਣਾ।
ਅੱਛਾ, ਠੀਕ ਹੈ।
ਹਾਂਜੀ,
ਇਹ ਬਾਲਟੀ ਫਿਰ ਭਰਤੀ ਤੁਸੀਂ ਹੈ? ਹੁਣ ਤਾਂ ਬਾਹਰ ਨਿਕਲ ਰਹੀਆਂ ਤੁਹਾਡੀਆਂ ਮਿਰਚਾਂ, ਥੋੜਾ ਜਿਹਾ ਧਿਆਨ ਨਾਲ।
ਹਾਂਜੀ। ਹਾਂਜੀ, ਕੋਈ ਗੱਲ ਨਹੀਂ, ਮਿਰਚਾਂ ਨਿਕਲਦਾ।
ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਇੱਕ ਬਾਲਟੀ ਭਰਨ ਦੇ?
ਦੋ ਘੰਟਾ ਡੇਢ ਘੰਟਾ ਲੱਗ ਜਾਂਦੀ।
ਅੱਛਾ, ਤੇ ਜੇ ਕਿਲੋਆਂ ਦੇ ਹਿਸਾਬ ਨਾਲ ਵੇਖਣਾ ਹੋਵੇ, ਕਿੰਨੇ ਕਿਲੋ ਮਿਰਚ ਦਿ- ਦਿਹਾੜੀ ਦੀ ਤੋੜ ਦਿੰਦੇ?
ਦਿਹਾੜੀ 'ਚ ਸੱਤਰ ਕਿਲੋ ਵੀ ਟੁੱਟ ਜਾਈਦਾ, ਪੰਜਾਹ ਕਿਲੋ ਵੀ ਟੁੱਟ ਜਾਈਦਾ, ਗਰਮੀ ਦੇ ਹਿਸਾਬ ਨਾਲ ਗਰਮੀ ਕਿੰਨਾ ਆਏਗੀ।
ਅੱਛਾ ਅੱਛਾ।
ਹਾਂਜੀ।
ਗਰਮੀ ਤਾਂ ਬਹੁਤ ਤੰਗ ਕਰਦੀ ਹੋਣੀ ਆ।
ਹਾਂਜੀ, ਗਰਮੀ ਤਾਂ ਬਹੁਤ ਤੰਗ ਕਰਦੇ।
ਅੱਛਾ ਅੱਛਾ।
ਹਾਂਜੀ।
ਇਹ ਪਰਿਵਾਰ ਹੈ ਤੁਹਾਡਾ ਜਾਂ ਨਾਲ ਕੰਮ ਕਰ?
ਸਾਰੇ ਅੱਡੋ ਅੱਡ ਹੈਗੇ ਆ।
ਅੱਛਾ ਅੱਛਾ ਅੱਛਾ।
ਸਾਰੇ ਅੱਡੋ ਅੱਡੋ ਕਰਦੇ ਹੈਗੇ ਆ। ਹਾਂਜੀ।
ਮੈਂ ਦੇਖਿਆ ਥੋੜਾ ਛੋਟੀਆਂ ਕੁੜੀਆਂ ਵੀ ਨੇ, ਪੜ੍ਹਦੀਆਂ ਨਹੀਂ?
ਛੋਟੀ ਕੁੜੀਆਂ ਪੜ੍ਹਦੇ, ਜਿਹਨੂੰ ਹਾਲਾਤ ਦੇ ਮਾੜੀ ਹੈਗੇ, ਜਿਹੜੇ ਗਰੀਬ ਕਰਦਾ ਹੈਗੇ, ਜਿਹਨੂੰ ਕੋਈ ਕਮਾਉਣ ਵਾਲੇ ਨਹੀਂ ਹੈਗੇ, ਉਹ ਫਿਰ ਕੀ ਕਰਕੇ ਰੋਟੀ ਖਾਊਗੀ?
ਹੂੰ ਹੂੰ
ਉਹਨੂੰ ਤਾਂ ਕੰਮ ਕਰਨਾ ਪੈਣਾ।
ਹੂੰ ਹੂੰ
ਇੱਦਾਂ ਤਾਂ ਬਿਨਾਂ ਕੰਮ ਦੇ ਤਾਂ ਕੋਈ ਪੈਸੇ ਨਹੀਂ ਦੇਣਾ, ਜਾਂ ਉਹਨੂੰ ਕੋਈ ਕੋਈ ਕਮਾਉਣ ਵਾਲੇ ਤਾਂ ਨਹੀਂ, ਕੋਈ ਖੇਤੀ ਕਿਸਾਨ ਤਾਂ ਨਹੀਂ ਹੈਗੇ ਕਿ ਉਹਨੂੰ ਚਲੋ ਚੰਗਾ ਕਮਾਈ ਹੋ ਜੂਗੀ।
ਹੂੰ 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 ਹੂੰ।
ਨਹੀਂ, ਹੁਣ ਬਸ ਕਰੋ ਤੁਸੀਂ।
ਪਾਣੀ ਪਾਣੀ ਫਿਰ ਕੋਲ ਨੇੜੇ ਤੇੜੇ ਰੱਖਦੇ ਆ ਆਪਣੇ?
ਨਹੀਂ, ਨੇੜੇ ਨੇੜੇ ਜਦੋਂ ਪਿਆਸ ਲੱਗਦਾ ਉੱਥੋਂ ਚੱਕ ਕੇ ਲੈ ਆਈਦਾ ਬੱਚੇ ਕੋਈ ਜਾ ਕੇ।
ਅੱਛਾ ਅੱਛਾ। ਜਿਹੜਾ ਮੇਨ ਸਵਾਲ ਆ ਇਸ ਟਾਈਮ, ਜਿਹੜਾ ਨਿਕਲ ਕੇ ਸਾਹਮਣੇ ਆ ਰਿਹਾ ਸਾਰੇ ਪਾਸੇ, ਵੋਟਾਂ ਦਾ, ਚੋਣਾਂ ਦਾ ਟਾਈਮ ਆ, ਵੋਟ ਕਿਹਨੂੰ ਪਾਓਗੇ?
ਜਿਹੜੇ
ਇਸ ਇਸ ਪਾਸੇ ਨੂੰ ਆ ਜਾਓ, ਮੇਰੇ ਵਾਲੇ ਪਾਸੇ ਇੱਧਰ ਨੂੰ ਆਓ।
ਉਹ ਹੈਂ ਵੋਟ ਉਹਨੂੰ ਪਾਵਾਂਗੇ ਜਿਹੜੇ ਸਾਡੇ ਵਿਕਾਸ ਕਰੂਗੀ।
ਵੋਟ ਕਿਹਨੂੰ ਪਾਓਗੇ? ਅੱਛਾ।
ਜਿਹੜੇ ਬੰਦਾ ਵਿਕਾਸ ਨਹੀਂ ਕਰਨਾ, ਉਹਨੂੰ ਵੋਟ ਨਹੀਂ ਪਾਉਣਾ।
ਨਹੀਂ, ਫੇਰ ਵੀ ਮਨ ਤਾਂ ਬਣਾਇਆ ਹੋਊਗਾ, ਲੀਡਰਾਂ ਲੀਡਰ ਤੁਹਾਡੇ ਕੋਲ ਆਏ ਹੋਣਗੇ।
ਮਨ ਲੀਡਰ ਕੋਈ ਨਾ ਕੋਈ ਆਊਗੀ ਜਦੋਂ ਸਮੇਂ ਉਹਨਾਂ ਹਾਲੇ ਚੋਣ ਚੋਣ ਚਾਪ ਲੱਗੇ ਹੈਗੇ, ਹਾਲੇ ਆਏ ਤੇ ਨਹੀਂ।
ਹਾਂ।
ਜਦੋਂ ਆਉਣਾ ਉਦੋਂ ਪਾਵਾਂਗੇ।
ਅੱਛਾ।
ਇਹ ਤਾਂ ਮੌਕੇ ਤੇ ਗੱਲ ਹੈ ਕਿ ਜਿਹੜੇ ਜਿੱਧਰ ਪਾਸੇ ਤਕੜੀ ਪਾੜੀ ਹੋਣਾ ਉੱਧਰ ਪਾਵਾਂਗੇ।
ਹੂੰ। ਅੱਛਾ ਅੱਛਾ।
ਅਸੀਂ ਕਿਸੇ ਦਾ ਮੋਲ ਨਹੀਂ ਹੈਗੇ, ਨਾ ਕਿਸੇ ਕੀ ਐਮਐਲਏ ਦਾ, ਨਾ ਸਰਕਾਰ ਦੇ।
ਹੂੰ ਹੂੰ ਹੂੰ
ਇਹ ਵੋਟ ਸਾਡੇ ਮਰਜ਼ੀ ਦੇ ਹੈਗੇ, ਜਿਹਨੂੰ ਮਰਜ਼ੀ ਪਾ ਸਕਦੇ ਆਪਾਂ।
ਹੂੰ। ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੋ।
ਹਾਂ,
ਚਲੋ ਤੁਸੀਂ ਕਹਿ ਰਹੇ ਹੋ ਕਿ ਵੋਟਾਂ ਦੀ ਗੱਲ ਆਪਾਂ ਕਰ ਲਈ ਹੈ ਕਿ ਵੋਟ ਆਪਦੀ ਮਰਜ਼ੀ ਨਾਲ ਪਾਓਗੇ, ਇਹ ਕੰਮ ਤੁਸੀਂ ਕਰਦੇ ਹੋ, ਜਦੋਂ ਸ਼ਾਮ ਨੂੰ ਜਾਂਦੇ ਹੋ ਫਿਰ ਕਾਫੀ ਮਿਰਚਾਂ ਲੜਦੀਆਂ ਨਹੀਂ ਜਦੋਂ ਅੱਖਾਂ ਨੂੰ ਕਿਤੇ ਲੱਗ ਜਾਂਦੇ ਹੁਣ?
ਹਾਂਜੀ। ਮਿਰਚਾਂ ਵੀ ਲੜਦਾ, ਗਰਮੀਆਂ ਵੀ ਹੁੰਦਾ, ਖਾਣ ਪੀਣ ਦਾ ਸਾਰੇ ਪਰੇਸ਼ਾਨੀ ਕਰਕੇ ਕੰਮ ਤਾਂ ਕਰਨਾ ਹੀ ਪੈਣਾ। ਬਿਨਾਂ ਕੰਮ ਦੇ ਰੋਟੀ ਨਹੀਂ ਮਿਲਣਾ। ਅਗਰ ਘਰੇ ਬੈਠੇ ਰਵਾਂਗੇ ਤਾਂ ਨਿਆਣੇ ਕੀ ਖਾਊਗੀ? ਨਿਆਣੇ ਨੂੰ ਪਾਲਣ ਵਾਸਤੇ ਕੰਮ ਤਾਂ ਕਰਨਾ ਪੈਣਾ।
ਅੱਛਾ, ਬੱਚੇ ਨਵੀਂ ਪੀੜ੍ਹੀ ਜਿਹੜੀ ਆ ਉੱਤੇ ਐ ਹੁੰਦਾ ਵੀ ਕੰਮ ਘੱਟ ਕਰਦੇ ਆ, ਕਰਦੇ ਆ ਕੰਮ ਮੁੰਡੇ ਕੁੜੀਆਂ ਨਵੇਂ ਕਿ?
ਨਹੀਂ, ਨਵੇਂ ਪੀੜ੍ਹੀ ਦੇ ਨਹੀਂ, ਅਸੀਂ ਜਿਹੜੇ ਪਿੱਛੇ ਤਾਂ ਹੈਗੇ ਕੰਮ ਕਰੀ ਜਾਂਦੇ, ਨਵੇਂ ਤਾਂ ਉਹ ਅੱਧ- ਅਸੀਂ ਬਾਲਟੀ ਤੁਰਨਾ ਤਾਂ ਨਵੇਂ ਤਾਂ ਦੋ ਚਾਰ ਕਿਲੋ ਤੋੜਨਾ, ਉਹਨੂੰ ਕੰਮ ਕਿੱਥੇ ਹੁੰਦਾ ਕਰਨ ਦੇ? ਜਿਹੜੇ ਨਿਆਣਾ ਪੜ੍ਹੇ ਲਿਖੇ ਹੈਗੇ ਉਹਨੂੰ ਕੋਈ ਜੌਬ ਨਹੀਂ ਮਿਲਦੇ, ਉਹਨੂੰ ਕੋਈ ਸੁਵਿਧਾ ਨਹੀਂ ਸਰਕਾਰ ਦਿੰਦਾ, ਚਾਹੇ ਉਹ ਦਸਵੀਂ ਪੜ੍ਹੇ, ਬਾਰ੍ਹਵੀਂ ਪੜ੍ਹੇ ਹੋਵੇ, ਜਾਂ ਸਰਕਾਰ ਗਾਂਹ ਖਰਚਾ ਨਹੀਂ ਚੱਕਦਾ ਕਿ ਚੱਲ ਬੱਚੇ ਨੂੰ ਹੋਰ ਗਾਂਹ ਮੈਂ ਪੜ੍ਹਨ ਦਾ ਮੌਕਾ ਦੇਵਾਂ। ਜਿੱਦਾਂ ਕੋਈ ਨਿਆਣਾ ਪੜ੍ਹਨ ਚਾਹੁੰਦਾ, ਉਹ ਪੜ੍ਹਨ ਦਾ ਕੋਈ ਸੁ- ਸੁਵਿਧਾ ਨਹੀਂ, ਚਾਹੇ ਉਹ ਪੰਜਾਬ ਹੋ, ਬਿਹਾਰ ਹੋ, ਕਹੀਂ ਵੀ ਹੋ, ਸਰਕਾਰ ਔਰ ਲੀਡਰ ਆਪਦੀ ਢਿੱਡ ਦੇਖਦਾ।
ਹੂੰ ਹੂੰ ਹੂੰ
ਕਿਉਂਕਿ ਸਾਡਾ ਨਿਆਣਾ ਹੁਣ ਪੇਪਰ ਪਾਉਣ ਗਿਆ ਆ ਸਿਟੀ ਕਾਲਜ, ਅਸੀਂ ਗਰੀਬ ਘਰਾਣੇ ਦੇ ਹੈਗੇ, ਸਾਨੂੰ ਔਕਾਤ ਨਹੀਂ ਕਿ ਚੱਲ ਬੱਚੇ ਤੋਂ ਫੀਸ ਰੈਗੂਲਰ ਭਰ ਦਈਏ।
ਹੂੰ ਹੂੰ
ਜਿੱਦਾਂ ਆਊਗੀ ਉੱਦਾਂ ਗਰੀਬ ਬੰਦਾ ਨੇ ਜਿੱਦਾਂ ਜਿੱਦਾਂ ਫੀਸ ਹੋਣਾ ਉੱਦਾਂ ਦਾ ਫੀਸ ਭਰਾਂਗੇ। ਹੁਣ ਅਸੀਂ ਫੀਸ ਅਗਰ ਨਹੀਂ ਦਿੰਦੇ ਤਾਂ ਗਾਂਹ ਬੱਚੇ ਨੂੰ ਪੇਪਰ 'ਚ ਨਹੀਂ ਬੈਠਣ ਦਿੰਦੇ, ਤੇ ਫਿਰ ਕੀ ਕਰਾਂਗੇ? ਆਹ ਦੇਖੋ, ਬਾਰ੍ਹਵੀਂ ਪੜ੍ਹਾ ਕੇ ਨਿਆਣੇ ਨੂੰ ਮਿਰ- ਮਿਰਚਾਂ ਦਾ ਖੱਤਾ ਲੈ ਕੇ ਆਈ।
ਤਾਂ ਸਰ- ਸਾਡੇ ਤਾਂ ਕੋਈ ਸਪੋਰਟ ਨਹੀਂ, ਕੋਈ ਲੀਡਰ ਨਹੀਂ। ਜਦੋਂ ਇਲੈਕਸ਼ਨ ਦਾ ਟਾਈਮ ਆਉਣਾ, ਜਦੋਂ ਇਲੈਕਸ਼ਨ ਦਾ ਟਾਈਮ ਆਉਣਾ, ਉਦੋਂ ਸਰਕਾਰ ਜਾਂ ਲੀਡਰ ਜਾਂ ਕੋਈ ਆਉਣਾ, ਤੁਸੀਂ ਇਹਨੂੰ ਵੋਟ ਪਾਈਓ, ਉਹਨੂੰ ਵੋਟ ਪਾਈਓ। ਜਦੋਂ ਸਾਨੂੰ ਕੋਈ ਲੋੜ ਪਾਉਣਾ, ਉਦੋਂ ਅਸੀਂ ਕਹਿਣਾ ਚਲੋ ਮਹਾਰਾਜਾ ਮੇਰਾ ਸਪੋਰਟ ਬਣੋ, ਕੋਈ ਚਾਹੇ ਸਕੂਲ ਤੇ ਕੋਈ ਕਾਲਜ ਸ਼ਿਫਟ ਦਿਲਾਓ, ਕੋਈ ਗੱਲ ਕਰੋ, ਉਦੋਂ ਕੋਈ ਨਹੀਂ।
ਤੁਸੀਂ ਕਹਿ ਰਹੇ ਹੋ ਕਿ ਬੱਚੇ ਬਾਰ੍ਹਵੀਂ ਕਰਕੇ ਇੱਥੇ ਮਿਰਚਾਂ ਤੋੜਨ ਆਏ?
ਆਹ ਮਿਰਚਾਂ ਤੋੜਦਾ ਮੇਰੀ ਗੁੜੀਆ, ਸ਼ਾਹਕੋਟੋਂ ਆਇਆ ਮਿਰਚਾਂ ਤੋੜਨ ਵਾਸਤੇ।
ਅੱਛਾ, ਤੁਹਾਡੀ ਬੇਟੀ, ਮਾੜਾ ਦਿਖਾ ਦਿਓ ਉਧਰ, ਇਹਨਾਂ ਦਾ ਪਰਿਵਾਰ ਆ, ਹੋਰ ਲੋਕ ਨੇ।
ਹਾਂਜੀ ਹਾਂਜੀ। ਇੱਕ ਮੇਰੀ ਬੇਟੀ ਹੁਣ ਕਾਲਜ ਗਈ, ਬੜੀ ਔਖੇ ਨਾਲ ਪੈਸੇ ਪੜਿਆ, ਉਹਨੂੰ ਪੇਪਰ 'ਚ ਭੇਜਿਆ ਸਿਟੀ ਕਾਲਜ।
ਅੱਛਾ, ਇੱਕ ਕੁੜੀ ਕਾਲਜ ਗਈ ਆ, ਦੂਜੀ ਕੁੜੀ ਮਿਰਚਾਂ ਤੋੜਨ ਆਈ ਆ।
ਮਿਰਚਾਂ ਤੋੜਨ ਪੈਸੇ ਕਰਕੇ ਉਹਦੀ ਪੜ੍ਹਾਈ ਰੁਕੇ ਪਰੇ ਹੈਗੀ। ਇੱਥੇ ਕੋਈ ਕਾਲਜ ਨਹੀਂ ਕਿ ਚਲੋ ਬੱਚੇ ਨੂੰ ਪੜ੍ਹਾਈ ਤੇ ਫ੍ਰੀ ਕਰਾਂ। ਜਿਹੜੇ ਗ-
ਵਜ਼ੀਫਾ ਸਰਕਾਰ ਤਾਂ ਕਹਿੰਦੀ ਵਜ਼ੀਫਾ ਦਿੰਦੇ ਅਸੀਂ, ਵਜ਼ੀਫਾ ਨਹੀਂ।
ਕੋਈ ਮਜੀਫਾ ਨਹੀਂ। ਇਹ ਤਾਂ ਸਕੋ ਸਰਕਾਰ ਵੀ ਅੱਧੇ ਗੱਲਾਂ ਮਾਰਦਾ ਕਿ ਮਜੀਫਾ ਦਿੰਦਾ। ਕਿਹੜੇ ਮਜੀਫਾ ਦਿੰਦਾ? ਕਹਿੰਦੇ ਤੁਸੀਂ ਹੈਗੇ ਜਰਨਲ ਪਰਿਵਾਰ ਦਾ, ਜਰਨਲ ਪਰਿਵਾਰ ਤਾਂ ਅਸੀਂ ਮਜੀਫਾ ਨਹੀਂ ਦੇਣਾ। ਜਰਨਲ ਵਿੱਚੋਂ ਗਰੀਬ ਵੀ ਆਉਂਦੇ। ਅਗਰ ਇਹ ਜ਼ਰੂਰੀ ਨਹੀਂ ਕਿ ਜਰਨਲ ਸਾਰੇ ਤਗੜੇ ਬੰਦੇ ਹੈਗੇ, ਅਸੀਂ ਗਰੀਬ ਹੈਗੇ। ਗਰੀਬ ਹੈਗੇ ਤਾਂ ਹੀ ਮਿਰਚਾਂ ਤੱਕਤੇ ਆਏ ਇੰਨਾ ਗਰਮੀ 'ਚ ਮਿਰਚਾਂ ਤੋੜਨ ਵਾਸਤੇ। ਤਾਂ ਉਹ ਅਗਰ ਆਪਣੇ ਮਨ ਮਨ ਨਾਲ ਬਣਾਈ ਜਾਣਾ, ਨਹੀਂ ਅਸੀਂ ਮਜੀਫਾ ਦਿੰਦਾ। ਕਿਹੜੇ ਪੰਨੇ ਮਜੀਫਾ ਦਿੱਤਾ? ਸਾਡੇ ਕੁੜੀ ਨੇ ਤਿੰਨ ਸੌ ਤਰੇਹਠ ਨੰਬਰ, ਪੰਜ ਸੌ ਸੇ ਤਿੰਨ ਸੌ ਤਰੇਹਠ ਨੰਬਰ ਲੈ ਕੇ ਆਈ। ਮੈਂ ਕਾਲਜ 'ਚ ਬਹਿਸ ਵੀ ਕੀਤਾ ਜਾ ਕੇ, ਸਾਡੇ ਬੱਚੇ ਨੂੰ ਕੋਈ ਸੁਵਿਧਾ ਨਹੀਂ ਦਿੱਤਾ। ਕਹਿੰਦੇ ਤੁਸੀਂ ਜਰਨਲ ਹੈਗੇ, ਜਰਨਲ ਨੂੰ ਕੋਈ ਸੁਵਿਧਾ ਨਹੀਂ ਹੈਗੀ। ਮੈਂ ਕਿਹਾ ਚਲੋ ਉਹ ਸਮੇਂ ਆਉਣਾ, ਹੁਣ ਥੋੜੇ ਦਿਨ ਰਹਿ ਗਿਆ, ਜਦੋਂ ਕੋਈ ਇਲੈਕਸ਼ਨ ਸਰਕਾਰ ਆਊਗੀ, ਜਦੋਂ ਕਿਸੇ ਦਾ ਸਪੋਰਟ ਬਣਨ ਆਊਗੀ, ਉਦੋਂ ਅਸੀਂ ਵੀ ਇੱਦਾਂ ਹੀ ਜਵਾਬ ਦੇਵਾਂਗੇ ਕਿ ਸਾਡੇ ਵੱਲੋਂ ਹੱਥ ਖੜਾ ਹੈਗੇ। ਅਸੀਂ ਜਦੋਂ ਕਮਾ ਕੇ ਰੋਟੀ ਆਪਦੀ ਖਾਣਾ ਤਾਂ ਕੋਈ ਲੀਡਰ ਲੈ ਕੇ ਕੀ ਕਰਨਾ ਆਪਾਂ?
ਉਮੀਦ ਹੈਗੀ ਹੈ ਕਿ ਤੁਹਾਡੇ ਬੱਚਿਆਂ ਨੂੰ ਵਧੀਆ ਰੁਜ਼ਗਾਰ ਮਿਲ ਜੂਗਾ, ਇੰਨੇ ਵਧੀਆ ਨੰਬਰ ਲੈ ਰਹੇ ਆ?
ਕੋਈ ਉਮੀਦ ਨਹੀਂ, ਕੋਈ ਉਮੀਦ ਨਾ। ਆਹੀ ਖੱਤੀ 'ਚ ਰੋਲਣਾ ਸਾਡਾ ਨਿਆਣਾ। ਉਹ ਤਗੜੇ ਜਿਹੜੇ ਬੰਦਾ ਤਗੜਾ ਹੈਗੇ, ਤਗੜੇ ਦੇ ਬੱਚੇ ਤਗੜੇ ਕਾਲਜ ਪੜ੍ਹਨਾ, ਤਗੜੇ ਦਾ ਬੱਚਾ ਵਿਦੇਸ਼ ਜਾਣਾ, ਤਗੜੇ ਦੇ ਬੱਚੇ ਤਗੜੇ ਤਗੜੇ ਥਾਂ ਜਾਣਾ। ਸਪੋਰਟ ਨਾਲ ਵੀ ਉਹਦੀ ਕੰਮ ਹੋ ਜਾਣਾ। ਬੰਦਾ ਬੈਠੇ ਰਹਿਣਾ, ਲੀਡਰ ਫੋਨ ਕਰਨਾ, ਉਹਦੀ ਕੰਮ ਹੋ ਜਾਣਾ। ਸਾਡਾ ਗਰੀਬਾਂ ਤੋਂ ਕੋਈ ਸਪੋਰਟ ਨਹੀਂ, ਸਾਡਾ ਗਰੀਬਾਂ ਨੂੰ ਕੋਈ ਪੁੱਛਣ ਜੱਚਣ ਵਾਲੇ ਨਹੀਂ, ਤੁਸੀਂ ਮਰੇ ਹੈਗੇ ਕਿ ਖਪੇ ਹੈਗੇ। ਆ ਆਪਣਾ ਭਗਵਾਨ ਮਾਨ ਤੇ ਹੈਗੇ। ਵਾਅਦਾ ਤਾਂ ਬੜੀ ਵੱਡੇ ਵੱਡੇ ਕੀਤਾ, ਹੁਣ ਇੱਕ ਬਿਜਲੀ ਜ਼ੀਰੋ ਕੀਤਾ, ਬਾਕੀ ਕੀ ਕੀਤਾ? ਇੱਕ ਬਿਜਲੀ ਜ਼ੀਰੋ ਕਰਕੇ ਰੋਟੀ ਨਹੀਂ ਪੂਰਾ ਹੁੰਦਾ, ਰੋਟੀ ਵਾਸਤੇ ਕੰਮ ਕਰਨਾ ਪੈਂਦਾ। ਕੋਈ ਤੁਸੀਂ, ਮੈਂ ਭਗਵਾਨ ਮਾਨ ਦੇ ਬੰਦੇ ਦੇ ਕੋਲ ਵੀ ਗਿਆ, ਮੈਂ ਕਿਹਾ ਤੁਸੀਂ ਇਦਾਂ ਕਰੋ, ਸਾਡੇ ਕੁੜੀ ਦਾ ਤੀਹ ਹਜ਼ਾਰ ਰੁਪਇਆ ਬਕਾਇਆ ਹੈਗਾ, ਤੁਸੀਂ ਜਾ ਕੇ ਕਾਲਜ 'ਚ ਬੋਲੋ, ਅਸੀਂ ਬਾਅਦ 'ਚ ਦੇਵਾਂਗੇ। ਉਦੋਂ ਕੋਈ ਲੀਡਰ ਨਹੀਂ ਆਇਆ। ਤਾਂ ਹੁਣ ਆਪਾਂ ਲੀਡਰ ਦਾ ਇੰਤਜ਼ਾਰ ਕਰਦੇ ਕਿ ਮੌ- ਮੌਕੇ ਤੋਂ ਦੁਬਾਰੇ ਅ- ਸਾਡਾ ਮੌਕਾ ਤਾਂ ਅਸੀਂ ਤੁਹਾਡੇ ਕੋਲ ਗਏ, ਜਦੋਂ ਸ- ਤੁਹਾਡਾ ਮੌਕਾ ਆਉਣਾ ਉਦੋਂ ਤੁਸੀਂ ਸਾਡੇ ਦਰਵਾਜ਼ੇ 'ਚ ਆਉਣਾ, ਉਦੋਂ ਜਵਾਬ ਅਸੀਂ ਜਵਾਬ ਲੈਣਾ, ਜਵਾਬ ਲੈਣ ਵਾਸਤੇ ਬੈਠੇ ਹੋਈਏ।
ਪੁੱਛੋਗੇ, ਜਵਾਬ ਲਓਗੇ,
ਅਸੀਂ ਜਵਾਬ ਲਵਾਂਗੇ, ਜਵਾਬ ਲੈਣ 'ਚ ਡਰਦੇ ਨਹੀਂ। ਮੈਂ ਆਪਾਂ ਵੀ ਬਹੁਤ ਦੁਨੀਆ ਦੇਖੇ, ਦੁਨੀਆ ਟੱਪ ਕੇ ਪੰਜਾਬ ਆਏ ਕਮਾਉਣ ਵਾਸਤੇ।
ਲੀਡਰ ਆਉਣਗੇ, ਸਵਾਲ ਕਰੋਗੇ ਉਹਨਾਂ ਨੂੰ ਕਿ ਮੇਰੀ ਬੱਚੀ ਦਾ ਵਜ਼ੀਫਾ ਕਿੱਥੇ ਆ?
ਸਵਾਲ ਕਰਾਂਗੇ, ਸਵਾਲ ਕਰਾਂਗੇ। ਉਹ ਮੌਕੇ ਤੇ ਮੈਂ ਛੱਡੀ, ਹੁਣ ਰਹਿ ਗਿਆ ਬਾਰਾਂ ਤੇ ਅੱਠ ਦਿਨ ਰਹਿ ਗਿਆ ਇਲੈਕਸ਼ਨ ਦੇ।
ਚੌਵੀ ਹੋ ਗਈ, ਇੱਕ ਤਰੀਕ ਨੂੰ ਹਫਤਾ ਰਹਿ ਗਿਆ।
ਹਾਂ, ਇੱਕ ਤਰੀਕ ਦਾ ਇਲੈਕਸ਼ਨ ਹੈਗੇ। ਜਦੋਂ ਭੈਣ ਭਰਾ ਕਰਨ ਨਾ, ਭੈਣ ਭਰਾ ਜੀ ਸਾਡੇ ਗੱਲਬਾਤ ਸੁਣੀਓ, ਸਾਡੇ ਚਰਨ 'ਚ ਵਿੱਚੋਂ ਸੇਵਾ ਕਰਾਂਗੇ, ਉਦੋਂ ਜਵਾਬ ਦੇਵਾਂਗੇ। ਜਦੋਂ ਤੁਸੀਂ ਕਿਹਾ ਤਾਂ ਕੇਜਰੀਵਾਲ ਕਾਲਜ ਫ੍ਰੀ ਕਰਨਾ, ਉਹ ਦਿਨ ਕਿੱਥੇ, ਉਹ ਦਿਨ ਕਿੱਥੇ। ਮੋਦੀ ਆਪਦੀ ਨਾੜਾ ਲਾ ਕੇ ਰੱਖਿਆ ਕਿ ਅਸੀਂ ਗਰੀਬਾਂ ਨੂੰ ਇਹ ਕਰਾਂਗੇ, ਉਹ ਕਰਾਂਗੇ। ਜਦੋਂ ਸਰਕਾਰ ਬਣ ਜਾਂਦਾ, ਕਦੇ ਲੋਕਡਾਊਨ ਲਾ ਦੇਣਾ, ਕਦੇ ਨੋਟਬੰਦੀ ਕਰ ਦੇਣਾ। ਮੋਦੀ ਦਾ ਆਪ ਵਿਰੋਧੀ ਹੈਗੇ, ਆਮ ਪਾਰਟੀ ਦਾ ਇਹ ਹੋ ਗਏ। ਹੁਣ ਦੇਖੋ ਦੂਜੇ ਪਾਰਟੀ ਕੀ ਕਰਦਾ।
ਜੀ
ਜਦੋਂ ਆਊਗੀ ਮੌਕੇ ਤੇ ਦੁਬਾਰੇ, ਉਦੋਂ ਦੇਖਾਂਗੇ। ਜਿਹੜਾ ਰਾਸ਼ਨ ਦੇਣ ਲੱਗਾ ਦੋ ਰੁਪਏ ਕਿਲੋ, ਹੁਣ ਉਹ ਵੀ ਛਾਪਾ ਬਣਾ ਹੈਗੀ, ਹੁਣ ਰਾਸ਼ਨ ਵੀ ਨਹੀਂ ਮਿਲਦਾ।
ਜੀ, ਚਲੋ ਤਾਂ ਮਾਤਾ ਜੀ ਨੂੰ ਜਦੋਂ ਅਸੀਂ ਕਿਹਾ ਕਿ ਸਾਡੇ ਨਾਲ ਗੱਲ ਕਰੋ ਤਾਂ ਕਹਿੰਦੇ ਅਸੀਂ ਕੀ ਗੱਲ ਕਰਾਂਗੇ, ਪਰ ਇੰਨੇ ਜ਼ਿਆਦਾ ਦੁੱਖ ਇਨ ਤਕਲੀਫਾਂ ਨਾਲ ਇਹਨਾਂ ਦੀ ਜ਼ਿੰਦਗੀ ਭਰੀ ਪਈ ਹੈ ਕਿ ਸਮਾਂ ਘੱਟ ਪੈ ਗਿਆ ਸਾਡੇ ਲਈ, ਪਰ ਗੱਲ ਇਹਨਾਂ ਦੀ ਹਜੇ ਵੀ ਚੱਲ ਰਹੀ ਹੈ।
ਜਦੋਂ ਬੰਦੇ ਜਦੋਂ ਬੰਦੇ ਨੂੰ ਅੰਦਰੋਂ ਦੁੱਖ ਹੁੰਦਾ ਨਾ,
ਹਾਂਜੀ
ਜਦੋਂ ਬੰਦੇ ਨੂੰ ਅੰਦਰੋਂ ਦੁੱਖ ਹੁੰਦਾ, ਜਦੋਂ ਦੁੱਖ ਨੂੰ ਕੋਈ ਹਲਕਾ ਕਰਨ ਨਾ ਆਵੇ ਤਾਂ ਉਹ ਲੀਡਰ ਤਾਂ ਸਾਡੇ ਦਰਵਾਜ਼ਾ ਵੀ ਦੇਖਣ ਨਹੀਂ ਆਉਣਾ ਚਾਹੀਦਾ। ਜਦੋਂ ਇਲੈਕਸ਼ਨ ਹੁੰਦਾ ਨਾ, ਉਹਨੂੰ ਫਿਰ ਪਿੱਛੇ ਕਦਮ ਮੋੜਨਾ ਚਾਹੀਦਾ ਕਿ ਸਾਡਾ ਕਦਮ ਉੱਥੇ ਜਾਣ ਦਾ ਜੋਗਾ ਨਹੀਂ ਹੈਗੇ।
ਜੀ ਜੀ।
ਇਹ ਜ਼ਰੂਰ ਨਾ।
ਤਾਂ ਇਹ ਇਹ ਗਰਾਊਂਡ ਰਿਐਲਿਟੀ ਆ, ਇਹ ਸੱਚਾਈ ਆ ਵਜ਼ੀਫਿਆਂ ਦੀ, ਪੱਕੇ ਘਰਾਂ ਦੀ, ਰੁਜ਼ਗਾਰ ਦੀ, ਮਹਿੰਗਾਈ ਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਾਰ੍ਹਵੀਂ ਕਰਕੇ ਕੁੜੀਆਂ ਜਿਹੜੀਆਂ ਨੇ ਉਹ ਖੱਤੇ ਦੇ ਵਿੱਚ ਆਈਆਂ ਨੇ, ਮਿਰਚਾਂ ਤੋੜ ਰਹੀਆਂ ਨੇ। ਇੱਕ ਕੁੜੀ ਜਿਹੜੀ ਆ ਕਾਲਜ ਗਈ ਆ, ਉਹਦੀ ਫੀਸ ਕਰਕੇ ਪੜ੍ਹਾਈ ਰੁਕੀ ਹੋਈ ਆ, ਕੋਈ ਵਜ਼ੀਫਾ ਨਹੀਂ ਮਿਲਿਆ। ਤਾਂ ਇਹ ਜਿਹੜੀ ਪੋਲ ਜਿਹੜੀਆਂ ਖੁੱਲ੍ਹਦੀਆਂ ਨੇ ਉਹ ਇਸ ਤਰੀਕੇ ਨਾਲ ਜਦੋਂ ਜ਼ਮੀਨ ਤੇ ਆਪਾਂ ਗੱਲ ਕਰਦੇ ਹਾਂ, ਵਿਚਰਦੇ ਹਾਂ, ਉਦੋਂ ਜਿਹੜੀਆਂ ਸਰਕਾਰਾਂ ਦੀਆਂ ਪੋਲਾਂ ਉਹ ਖੁੱਲ੍ਹਦੀਆਂ ਨੇ। ਔਰ ਇਹ ਇਹਨਾਂ ਨੇ ਵੀ ਬੜੇ ਹਿੱਕ ਠੋਕ ਕੇ ਕਿਹਾ ਕਿ ਜਦੋਂ ਫਿਰ ਲੀਡਰ ਆਉਣਗੇ ਸਵਾਲ ਵੀ ਕਰਨਗੇ, ਤਾਂ ਸਵਾਲ ਜ਼ਰੂਰ ਕਰਨੇ ਚਾਹੀਦੇ ਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਜ਼ਰੂਰ ਅੱਗੇ ਸਾਂਝੀ ਕਰਿਓ ਜੇ। ਦੇਖਦੇ ਰਹੋ Duniya।